ਮੇਰੀ ਸਭ ਤੋਂ ਪਹਿਲਾਂ ਬੇਨਤੀ ਇਹ ਆ ਕਿ ਮੇਰੀ ਇਸ ਵੀਡੀਓ ਨੂੰ ਪੂਰਾ ਸੁਣ ਕਰਕੇ ਬਾਅਦ ਦੇ ਵਿੱਚ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਦੇ ਸਕਦੇ ਹੋ। ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਨੇ ਕੱਲ੍ਹ ਬਿਆਨ ਦਿੱਤਾ ਕਿ ਮੇਰਾ ਪੁੱਤ ਖਾਲਿਸਤਾਨ ਦਾ ਸਮਰਥਕ ਨਹੀਂ ਹੈਗਾ। ਜੇ ਉਹ ਪੰਜਾਬ ਦੀ ਗੱਲ ਕਰਦਾ ਤੇ ਉਹ ਖਾਲਿਸਤਾਨ ਦਾ ਸਮਰਥਕ ਥੋੜ੍ਹੀ ਹੋ ਜਾਂਦਾ ਹੈ। ਤੇ ਹੁਣ ਉਹਨਾਂ ਦੀ ਰੀਸੈਂਟ ਇੱਕ ਵੀਡੀਓ ਆਈ ਹੈ ਸਪਸ਼ਟੀਕਰਨ, ਤੇ ਉਹਦੇ ਵਿੱਚ ਇਹ ਗੱਲ ਕਿਹਾ ਕਿ ਮੀਡੀਆ ਨੇ ਬਿਆਨਾਂ ਨੂੰ ਤੋੜਿਆ ਮਰੋੜਿਆ ਆ, ਕਹਿਣ ਦਾ ਭਾਵ ਉਹ ਨਹੀਂ ਸੀ। ਆਪਾਂ ਸੁਣ ਲੈਂਦੇ ਹਾਂ ਤੇ ਫਿਰ ਬਾਅਦ ਦੇ ਵਿੱਚ ਉਸ ਉੱਤੇ ਸਮੁੱਚਤਾ ਦੇ ਵਿੱਚ ਸਾਰੀ ਗੱਲਬਾਤ ਜਿਹੜੀ ਉਹ ਆਪਾਂ ਜ਼ਰੂਰ ਕਰਾਂਗੇ। ਪਹਿਲਾਂ ਸੁਣ ਲਓ ਕੀ ਕਿਹਾ ਮਾਤਾ ਜੀ ਨੇ।
ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ?
ਕੋਈ ਕੁਛ ਵੀ ਕਹੀ ਜਾਵੇ, ਮੇਰਾ ਪੁੱਤ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਪੰਜਾਬ ਦੇ ਹੱਕਾਂ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਖਾਲਿਸਤਾਨ ਦਾ ਸਮਰਥਕ ਨਹੀਂ ਹੋ ਜਾਂਦਾ। ਇਹ ਫੇਰ ਤੁਸੀਂ ਸੁਣ ਲਿਓ, ਜੇ ਕਹੋਗੇ ਵੀ ਇਹ ਤੋੜਿਆ ਮਰੋੜਿਆ ਦੇ ਵਿੱਚ ਦੱਸੋ ਤੋੜਿਆ ਮਰੋੜਿਆ ਕੀ ਆ?
ਜੋੜਿਆ ਜਾਂਦਾ ਹੈ।
ਉਹ ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕ
ਕੋਈ ਕੁਛ ਵੀ ਕਹੀ ਜਾਵੇ, ਉਹ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਮਾਤਾ ਜੀ, ਤੁਸੀਂ ਆਪਣੇ ਬੇਟੇ ਨੂੰ ਸ਼ਾਇਦ ਨਹੀਂ ਜਾਣਦੇ, ਤੇ ਜੇ ਤੁਸੀਂ ਕੋਈ ਬਿਆਨ ਦੇਣਾ ਸੀ, ਸਭ ਤੋਂ ਪਹਿਲਾਂ ਤੁਹਾਡੀ ਉਹਨਾਂ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਿੰਨੀਆਂ ਗੱਲਾਂ ਬਾਤਾਂ ਹੋਈਆਂ ਤੇ ਕਿਹੜੀ ਗੱਲ ਕਰਨੀ ਹੈ, ਕਿਹੜੀ ਗੱਲ ਨਹੀਂ ਕਰਨੀ, ਤੁਹਾਨੂੰ ਬਕਾਇਦਾ ਪਤਾ ਹੋਵੇਗਾ ਨਾ। ਹੁਣ ਮੀਡੀਆ ਸਲਾਹਕਾਰ ਤੁਸੀਂ ਹੋ ਆਪਣੇ ਮੁੰਡੇ ਦੇ, ਆਪਣੇ ਬੱਚੇ ਦੇ ਮੀਡੀਆ ਸਲਾਹਕਾਰ ਤੁਸੀਂ ਹੋ, ਤੇ ਤੁਹਾਨੂੰ ਪੁੱਛਣਾ ਚਾਹੀਦਾ ਸੀ ਵੀ ਮੈਂ ਕਿਹੜੀ ਗੱਲ ਕਰਨੀ ਹੈ ਜਾਂ ਕਿਸ ਵਿਸ਼ੇ ਤੇ ਗੱਲ ਮੈਂ ਨਹੀਂ ਕਰਨੀ। ਹੁਣ ਤੁਸੀਂ ਇਹ ਗੱਲ ਕਹੀ ਹੈ, ਮੀਡੀਆ ਸਲਾਹਕਾਰ ਤੁਸੀਂ ਹੋ, ਹਨਾ? ਤੇ ਤੁਸੀਂ ਇਹ ਗੱਲ ਕਹੀ ਹੈ, ਮੇਰਾ ਪੁੱਤ, ਉਸ ਦੇ ਬਿਹਾਫ ਦੇ ਉੱਤੇ, ਆਪਣੇ ਪੁੱਤ ਦੇ ਬਿਹਾਫ ਦੇ ਉੱਤੇ ਤੁਸੀਂ ਜਵਾਬ ਦਿੱਤਾ ਵੀ ਮੇਰਾ ਪੁੱਤ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਦੂਸਰੀ ਗੱਲ, ਜਦੋਂ ਤੁਸੀਂ ਸਪਸ਼ਟੀਕਰਨ ਦਿੱਤਾ ਵਾ, ਉਹਦੇ ਵਿੱਚ ਵੀ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਗਈ। ਜੋ ਸਪਸ਼ਟੀਕਰਨ ਦਿੱਤਾ ਵਾ ਵੀ ਮੀਡੀਆ ਨੇ ਮੇਰੇ ਬਿਆਨਾਂ ਨੂੰ ਤੋੜਿਆ ਮਰੋੜਿਆ ਗਿਆ, ਉਹਦੇ ਵਿੱਚ ਤੁਸੀਂ ਸਪਸ਼ਟ ਕਰ ਦਿੰਦੇ ਵੀ ਅਸੀਂ ਖਾਲਿਸਤਾਨ ਦੇ ਸਮਰਥਕ ਹੈਗੇ ਆ, ਉਹਦੇ ਵਿੱਚ ਵੀ ਤੁਸੀਂ ਸਪਸ਼ਟ ਨਹੀਂ ਕੀਤਾ। ਤੁਸੀਂ ਗੱਲ ਨੂੰ ਹੋਰ ਪਾਸੇ ਲੈ ਗਏ। ਗੱਲ ਨੂੰ ਹੋਰ ਪਾਸੇ ਲੈ ਜਾ ਕਰਕੇ ਉਸ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹਜੇ ਵੀ ਜਿਹੜੇ ਵੀਰ ਇਸ ਚੀਜ਼ ਦੇ ਵਿੱਚ ਡੁੱਬੇ ਹੋਏ ਨੇ ਤੇ ਇਸ ਚੀਜ਼ ਨੂੰ ਲੈ ਕਰਕੇ ਇਹਨਾਂ ਦੇ ਨਾਲ ਚੱਲ ਰਹੇ ਨੇ, ਭਾਈ ਤੁਹਾਨੂੰ ਗਹਿਰਾ ਚਿੰਤਨ ਕਰਨ ਦੀ ਜ਼ਰੂਰਤ ਹੈ। ਕਿਤੇ ਨਾ ਕਿਤੇ ਜਿਹੜਾ ਨਾ ਧੁੰਦਲਾ ਜਿਹੜਾ ਸ਼ੀਸ਼ਾ ਸੀ ਨਾ, ਕਿਤੇ ਨਾ ਕਿਤੇ ਉਹ ਸਾਫ਼ ਹੋ ਰਿਹਾ। ਏਜੰਡਾ, ਜਿਹਨੂੰ ਏਜੰਡਾ ਕਹਿ ਰਹੇ ਨੇ, ਉਹ ਸਾਫ਼ ਹੋ ਰਿਹਾ ਵਾ। ਜਿਸ ਚੀਜ਼ ਦੇ ਲਈ ਦੌੜ ਚੱਲ ਰਹੀ ਸੀ ਨਾ, ਉਸ ਉੱਤੇ ਏਜੰਡਾ ਸਾਫ਼ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਹੈ ਤੇ ਤੁਹਾਨੂੰ ਗਹਿਰਾ ਚਿੰਤਨ ਕਰਨ ਦੀ ਜ਼ਰੂਰਤ ਹੈ। ਜੇ ਮਾਤਾ ਜੀ ਤੁਹਾਨੂੰ ਉਹਨਾਂ ਨੇ ਖਾਲਿਸਤਾਨ ਬਾਰੇ ਪੁੱਛਿਆ ਨਾ, ਤੇ ਤੁਹਾਨੂੰ ਹਿੱਕ ਠੋਕ ਕਰਕੇ ਕਹਿਣਾ ਚਾਹੀਦਾ ਸੀ ਵੀ ਅਸੀਂ ਖਾਲਿਸਤਾਨ ਦੀ ਸਮਰਥਕ ਜਾਂ ਸਪੋਰਟ ਕਰਦੇ ਹਾਂ, ਪਰ ਤੁਸੀਂ ਉੱਥੇ ਕਹਿ ਦਿੱਤਾ ਵੀ ਅਸੀਂ ਖਾਲਿਸਤਾਨ ਦੇ ਸਮਰਥਕ ਨਹੀਂ ਕਰਦੇ। ਇਹਦਾ ਮਤਲਬ ਇਹ ਹੈ ਨਾ ਤੁਸੀਂ ਖਾਲਿਸਤਾਨ ਨੂੰ ਸਮਰਥਨ ਨਹੀਂ ਦਿੰਦੇ। ਉੱਥੇ ਇਹ ਗੱਲ ਕਹੀ ਹੈ ਬਕਾਇਦਾ ਕਿ ਆਪਾਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕਰਕੇ ਸਹੁੰ ਖਾਧੀ ਹੈ। ਭਾਵ ਕਿ ਸੰਵਿਧਾਨ ਨੂੰ ਮੰਨਣ ਲੱਗ ਪਏ ਤੁਸੀਂ ਹੁਣ।
ਹੁਣ ਤੁਸੀਂ ਸੰਵਿਧਾਨ ਨੂੰ, ਤੁਹਾਡਾ ਪੁੱਤ ਜਿਹੜਾ ਪਹਿਲਾਂ ਸੰਵਿਧਾਨ ਨੂੰ ਇਹ ਗੱਲ ਕਹਿੰਦਾ ਸੀ ਵੀ ਮੈਨੂੰ ਕਿਸੇ ਕੁੱਤੇ ਨੇ ਵੱਢਿਆ, ਮੈਂ ਸੰਵਿਧਾਨ ਨੂੰ ਮੰਨਣਾ, ਹੁਣ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕਰਕੇ ਗੱਲ ਕਰ ਰਹੇ ਹੋ। ਹੁਣ ਚੰਗੀ ਗੱਲ ਆ, ਮੈਂ ਇਹ ਨਹੀਂ ਕਹਿੰਦਾ ਵੀ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਨਹੀਂ ਕਰਨੀ ਚਾਹੀਦੀ, ਬਹੁਤ ਵਧੀਆ ਗੱਲ ਆ। ਸਾਨੂੰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਗੱਲ ਕਰਨੀ ਚਾਹੀਦੀ ਹੈ। ਜੋ ਇੱਕ ਨਿਯਮ ਚੱਲ ਰਿਹਾ ਨਾ, ਉਸ ਦੇ ਸਿਸਟਮ ਦੇ ਹਿਸਾਬ ਦੇ ਨਾਲ ਹੁਣ ਕਿੰਨਾ ਵਧੀਆ ਮੌਕਾ ਆ ਗੱਲ ਕਰਨ ਦਾ, ਕਰੋ ਗੱਲ। ਪਰ ਬਾਕੀ ਮੈਂ ਕਈ ਵੀਰਾਂ ਨੂੰ ਨਾ ਸੁਣ ਰਿਹਾ ਸੀ, ਉਹ ਵੀਰ ਪਤਾ ਕੀ ਕਹਿ ਰਹੇ ਸੀ? ਕਹਿੰਦੇ ਵੀ ਕਈ ਵਾਰ ਮਜਬੂਰੀ ਵੀ ਹੁੰਦੀ ਆ, ਮਜਬੂਰੀ ਦੇ ਕਾਰਨ ਐਸੇ ਬਿਆਨ ਦੇਣੇ ਪੈ ਜਾਂਦੇ ਨੇ, ਭਾਈ ਸਮਾਂ ਵੇਖਿਆ ਕਰੋ। ਮੈਂ ਤੁਹਾਨੂੰ ਮਜਬੂਰੀ ਦੀ ਐਗਜ਼ਾਮਪਲ ਦਵਾਂ। ਕੱਲ ਪਰਸੋਂ ਕਿੰਨੀ ਪੋਸਟ ਚੱਲੀ ਆ, ਕਿੰਨਾ ਕੁਝ ਚੱਲਿਆ, ਕਿਹਨਾਂ ਦੇ ਸਬੰਧ ਦੇ ਵਿੱਚ? ਭਾਈ ਗਜਿੰਦਰ ਸਿੰਘ ਦਲ ਖਾਲਸਾ ਵਾਲੇ। ਜੇ ਤੁਹਾਨੂੰ ਭਾਈ ਗਜਿੰਦਰ ਸਿੰਘ ਦਲ ਖਾਲਸਾ ਦਾ ਨਹੀਂ ਪਤਾ ਕਿਸੇ ਵੀਰ ਨੂੰ, ਤਾਂ ਬਲਦੀਪ ਸਿੰਘ ਰਾਮੂਵਾਲੀਆ ਨੇ ਪੋਸਟ ਪਾਈ ਆ, ਉਹਨਾਂ ਦਾ ਜਾ ਕਰਕੇ ਪੂਰਾ ਹਿਸਟਰੀ, ਜਿਹੜੀ ਇਤਿਹਾਸ ਆ, ਪੜ੍ਹਿਓ, ਕਿਵੇਂ ਕਿਵੇਂ ਉਹਨਾਂ ਨੇ ਕਿੱਥੇ ਕਿੱਥੇ ਕੀ ਕੀਤਾ, ਕਿਵੇਂ ਅਮਰੀਕਾ ਗਏ, ਕਿਵੇਂ ਕੈਨੇਡਾ ਗਏ, ਕਿਵੇਂ ਯੂਰਪ ਦੇ ਵਿੱਚ ਗਏ। ਉਹਨਾਂ ਤੋਂ ਵੱਧ ਮਜਬੂਰੀਆਂ ਕਿਸੇ ਨੇ ਦੇਖੀਆਂ ਨੇ? ਆਪਣੇ ਹੱਥਾਂ ਦੇ ਵਿੱਚ ਆਪਣੇ ਧਰਮ ਸੁਪਤਨੀ ਨੂੰ ਪ੍ਰਾਣ ਤਿਆਗਦੇ ਹੋਏ ਦੇਖਿਆ ਉਹਨਾਂ ਨੇ। ਉਹਨਾਂ ਦਾ ਸੁਪਨਾ ਸੀ ਮੇਰੀ ਬੇਟੀ ਬਹੁਤ ਵੱਡੇ ਲੈਵਲ ਦੇ ਉੱਤੇ ਪੜ੍ਹੇ। ਕਿੰਨੇ ਦੇਸ਼ ਬਦਲਣੇ ਪਏ, ਕਿੰਨੇ ਥਾਂ ਤੋਂ ਡਿਪੋਰਟ ਹੋਏ, ਉਹਨਾਂ ਤੋਂ ਵੱਧ ਮਜਬੂਰ ਕੋਈ ਹੈਗਾ ਸੀ? ਪਰ ਉਹਨਾਂ ਨੇ ਆਖਰੀ ਸਾਹ ਤੱਕ ਜਿਸ ਸਬੰਧ ਦੇ ਵਿੱਚ ਲੜਦੇ ਰਹੇ, ਆਖਰੀ ਸਾਹ ਤੱਕ ਲੜੇ ਆ ਤੇ ਆਪਣੇ ਪ੍ਰਾਣ ਤਿਆਗ ਦਿੱਤੇ, ਅਕਾਲ ਚਲਾਣਾ ਕਰ ਗਏ। ਇਹਨੂੰ ਕਹਿੰਦੇ ਨੇ ਅਸਲੀ ਯੋਧੇ, ਯੋਧਿਆਂ ਦੀ ਪਰਿਭਾਸ਼ਾ। ਦੂਸਰੇ ਯੋਧੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ, ਅਜੇ ਤੱਕ ਖਾਲਿਸਤਾਨ ਦੀ ਗੱਲ ਕਰਦੇ ਹੋ ਨਾ ਤੁਸੀਂ, ਤੁਸੀਂ ਉਹ ਪਿੱਛੇ ਜੇ ਆਪਾਂ 11-11 ਦਾ ਥੱਪੜ, ਜਦੋਂ 11-11 ਆਉਂਦੀ ਹੈ ਥੱਪੜ ਚੇਤਾ ਆਉਂਦਾ ਨਾ, ਨਿਸ਼ਾਂਤ ਸ਼ਰਮਾ ਹਮਲਾ ਕਰਨ ਆਇਆ ਸੀ ਤੇ ਉਸ ਦੇ ਜਦੋਂ ਕੰਨਾਂ ਤੇ ਪਈ ਸੀ ਜ਼ੋਰ ਦੇ ਨਾਲ, ਉਹ ਤੋਂ ਬਾਅਦ ਉਹ Video ਧਿਆਨ ਨਾਲ ਸੁਣਿਓ, ਖਾਲਿਸਤਾਨ ਜਿੰਦਾਬਾਦ ਕਿਹਾ, ਹਾਲਾਂਕਿ ਕਿੰਨੀ ਸਿਕਿਉਰਿਟੀ ਦੇ ਵਿੱਚ ਹੈ। ਉਹਨਾਂ ਤੋਂ ਵੱਧ ਮਜਬੂਰ ਕਿਸੇ ਨੂੰ ਕੀਤਾ ਜਾਂਦਾ ਵਾ? ਉਹਨਾਂ ਦੀ ਜੇਲ੍ਹ ਦੇ ਵਿੱਚ ਤੇ ਅੰਮ੍ਰਿਤਪਾਲ ਦੀ ਜੇਲ੍ਹ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਦੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੇਸ਼ੀ ਤੇ ਲਿਆਂਦਾ ਜਾਂਦਾ, ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ, ਤੁਰਿਆ ਨਹੀਂ ਜਾਂਦਾ ਉਹਨਾਂ ਕੋਲ। ਉਹਨਾਂ ਨੂੰ ਜਿਹੜੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਵਾ, ਕਿੰਨੀ ਔਖੀ ਜੇਲ੍ਹ ਆ ਉਹਨਾਂ ਦੀ। ਆਖਰੀ ਸਾਹ ਤੱਕ ਅਜੇ ਤੱਕ ਲੜ ਰਹੇ ਨੇ। ਉਹ ਕਹਿੰਦੇ ਜਿੰਨਾ ਚਿਰ ਸਾਹ ਚੱਲਦੇ ਨੇ, ਭਾਈ ਸਾਹਿਬ ਦੀ ਬਹੁਤ ਲੰਮੇਰੀ ਉਮਰ ਹੋਏ। ਅਸੀਂ ਕਾਮਨਾ ਕਰਦੇ ਹਾਂ ਕਿ ਜਲਦ ਤੋਂ ਜਲਦ ਭਾਈ ਜਗਤਾਰ ਸਿੰਘ ਹਵਾਰਾ ਜੀ ਜੇਲ੍ਹ ਤੋਂ ਬਾਹਰ ਆਉਣ। ਅਸੀਂ ਕਾਮਨਾ ਕਰਦੇ ਹਾਂ ਕਿ ਭਾਈ ਜਗਤਾਰ ਸਿੰਘ ਹਵਾਰਾ ਜੀ ਜਲਦ ਤੋਂ ਜਲਦ ਬਾਹਰ ਆਉਣ।
ਸੋ ਤੁਸੀਂ ਮਜਬੂਰੀਆਂ ਦੀ ਗੱਲ ਕਰਦੇ ਹੋ, ਮਜਬੂਰੀਆਂ ਦੀ ਗੱਲ ਜਦੋਂ ਕਰਦੇ ਆ ਨਾ, ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਤੁਸੀਂ ਦੇਖੋ ਕਿੰਨਾ ਮਜਬੂਰ ਕੀਤਾ ਗਿਆ, ਕਿੰਨਾ ਕੁਝ ਕੀਤਾ ਗਿਆ ਉਹਨਾਂ ਦੇ ਨਾਲ। ਆਪਣੇ ਵਿਚਾਰ ਨਹੀਂ ਬਦਲੇ ਜਾ ਸਕਦੇ। ਤੁਸੀਂ ਇਹ ਰੀਸੈਂਟ ਇੱਕ ਪੋਸਟ ਬਹੁਤ ਵਾਇਰਲ ਹੋ ਰਹੀ ਹੈ ਅੰਮ੍ਰਿਤਪਾਲ ਦੀ ਪੁਰਾਣੀ, ਉਹ ਵੀ ਦੇਖ ਲਿਓ ਤੇ ਨਾਲ ਹੁਣ ਦੇ ਬਿਆਨ ਮਿਲਾ ਲਿਓ। ਸੋ ਏਜੰਡਾ ਕਿਤੇ ਨਾ ਕਿਤੇ ਸਾਫ਼ ਹੁੰਦਾ ਨਜ਼ਰ ਆ ਰਿਹਾ ਵਾ। ਤੇ ਬਾਕੀ ਦੀਪ ਸਿੱਧੂ ਨੇ ਕਿਹਾ ਸੀ ਕਿ ਜਿਹੜੇ ਭੇਡਾਂ ਹੁੰਦੀਆਂ ਨਾ, ਉਹ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਭਾਈ ਭੇਡ ਬਿਰਤੀ ਨਾ ਬਣਾਓ, ਖੁੱਲੇ ਦਿਮਾਗ ਦੇ ਨਾਲ, ਚੰਗੇ ਵਧੀਆ ਦਿਮਾਗ ਦੇ ਨਾਲ ਸੋਚੋ। ਅਸੀਂ ਵੀ ਪੰਜਾਬ ਦੇ ਭਲੇ ਵਾਸਤੇ ਇੱਕ ਗੱਲਾਂ ਕਰ ਰਹੇ ਹਾਂ, ਅਸੀਂ ਵੀ ਪੰਜਾਬ ਦਾ ਭਲਾ ਹੀ ਸੋਚ ਰਹੇ ਹਾਂ। ਅੰਮ੍ਰਿਤਪਾਲ ਸਾਡਾ ਦੁਸ਼ਮਣ ਨਹੀਂ ਹੈ, ਅੰਮ੍ਰਿਤਪਾਲ ਸਾਡਾ ਹੀ ਭਰਾ ਆ, ਸਾਡੇ ਪੰਜਾਬ ਦਾ ਹੀ ਮੁੰਡਾ ਵਿਚਾਰਾ। ਅਸੀਂ ਤਾਂ ਕਹਿੰਦੇ ਆ ਵੀ ਅੰਮ੍ਰਿਤਪਾਲ ਛੇਤੀ ਤੋਂ ਛੇਤੀ ਬਾਹਰ ਆਵੇ। ਉਹ ਐਮਪੀ ਬਣਿਆ ਵਾ, ਅਜੇ ਵੀ ਉਹਦੇ ਕੋਲ ਬੜਾ ਸੋਹਣਾ ਮੌਕਾ ਆ, ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕਰਕੇ, ਪਾਰਲੀਮੈਂਟ ਦੇ ਵਿੱਚ ਜਾ ਕਰਕੇ, ਠੋਕ ਕਰਕੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਕਰੇ, ਪੰਜਾਬ ਦੇ ਵੱਧ ਅਧਿਕਾਰਾਂ ਤੇ ਗੱਲ ਕਰੇ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੋ ਚੁੱਕਿਆ, ਉਹਦੇ ਉੱਤੇ ਗੱਲ ਕਰੇ ਜਾ ਕਰਕੇ। ਬੜਾ ਸੋਹਣਾ ਮੌਕਾ ਹੁਣ ਤੇ ਅੰਮ੍ਰਿਤਪਾਲ ਵੀਰੇ, ਬੜਾ ਸੋਹਣਾ ਮੌਕਾ ਮਿਲਿਆ, ਇਹਨੂੰ ਅਜਾਈਂ ਨਾ ਗਵਾਈਂ। ਕਿਸੇ ਰਾਜਨੀਤਿਕ ਪਾਰਟੀਆਂ ਦੇ, ਹੁਣ ਤੁਹਾਡੇ ਰਾਜਨੀਤਿਕ ਪਾਰਟੀਆਂ ਜਾ ਰਹੀਆਂ ਨੇ, ਪਤਾ ਨਾ ਤੁਹਾਨੂੰ, ਉਹ ਜਿਹੜੇ ਤੁਹਾਡੇ ਬਾਪੂ ਜੀ ਨੇ ਵੀ ਕਹਿ ਤਾ ਵੀ ਸਾਡੀ ਅਕਾਲੀ ਦਲ ਦੇ ਨਾਲ ਕੋਈ ਨਾਰਾਜ਼ਗੀ ਨਹੀਂ ਆ। ਨਾਰਾਜ਼ਗੀ ਦੂਰ ਨਹੀਂ ਹੋਣੀ ਚਾਹੀਦੀ। ਮੈਂ ਖੁਦ, ਮੈਂ ਆਪਣੀ ਗੱਲ ਕਰਾਂ, ਰਹਿੰਦੀ ਦੁਨੀਆ ਤੱਕ ਅਕਾਲੀ ਦਲ ਨੂੰ ਮਾਫ ਨਹੀਂ ਕੀਤਾ ਜਾ ਸਕਦਾ, ਨਹੀਂ ਕੀਤਾ ਜਾ ਸਕਦਾ। ਜੋ ਉਹਨਾਂ ਨੇ ਕੀਤਾ ਵਾ, ਨਹੀਂ ਕੀਤਾ ਜਾ ਸਕਦਾ ਮਾਫ ਉਹਨਾਂ ਨੂੰ। ਤੁਹਾਡੇ ਬਾਪੂ ਜੀ ਨੇ ਕਹਿ ਦਿੱਤਾ, ਅੰਮ੍ਰਿਤਪਾਲ ਸਿੰਘ ਜੀ, ਕਿ ਸਾਡੀ ਅਕਾਲੀ ਦਲ ਦੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ। ਕਿਉਂ ਨਹੀਂ ਨਾਰਾਜ਼ਗੀ? ਹੈਗੀ ਹੈ ਨਾਰਾਜ਼ਗੀ, ਬਹੁਤ ਜ਼ਿਆਦਾ ਨਾਰਾਜ਼ਗੀ ਹੈ ਸਾਨੂੰ। ਅਸੀਂ ਕਦੇ ਮਾਫ ਨਹੀਂ ਕਰ ਸਕਦੇ, ਕਦੇ ਜ਼ਿੰਦਗੀ ਦੇ ਵਿੱਚ ਮਾਫ ਨਹੀਂ ਕੀਤਾ ਜਾ ਸਕਦਾ ਉਹਨਾਂ ਨੂੰ। ਇਸ ਕਰਕੇ ਬਹੁਤ ਸੋਹਣਾ ਮੌਕਾ ਹੈ, ਰਾਜਨੀਤਿਕ ਪਾਰਟੀਆਂ ਦੇ ਹੇਠਾਂ ਨਾ ਆਓ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰੋ। ਠੀਕ ਹੈ ਜੀ।